ਪ੍ਰਧਾਨਗੀ ਦੇ ਅਹੁਦੇ ਤੋਂ ਰਾਜਾ ਵੜਿੰਗ ਦੀ ਛੁੱਟੀ ਤੈਅ ਹੋ ਚੁੱਕੀ ਹੈ। ਚੰਨੀ ਨੂੰ ਹਾਈ ਕਮਾਨ ਦਾ ਥਾਪੜਾ ਮਿਲਿਆ ਤੇ ਨਾਲ ਹੀ ਪੰਜਾਬ ਦੇ ਵਿੱਚ ਚੰਨੀ ਦਾ ਰਾਹ ਰੋਕਣ ਦੇ ਲਈ ਵੱਡੀ ਸਾਜ਼ਿਸ਼ ਘੜੀ ਜਾ ਰਹੀ ਹੈ। ਕੀ ਸਾਜ਼ਿਸ਼ ਘੜੀ ਜਾ ਰਹੀ ਹੈ ਤੇ ਸਾਜ਼ਿਸ਼ ਕੌਣ ਕਰ ਰਿਹਾ ਹੈ ਤੇ ਅਗਲਾ ਪ੍ਰਧਾਨ ਕਿਹੜਾ ਹੋ ਸਕਦਾ ਹੈ ਤੇ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋ ਸਕਦਾ ਹੈ, ਇਸ ਨੂੰ ਲੈ ਕੇ ਕਾਂਗਰਸ ਦੇ ਵਿੱਚ ਕਾਰਵਾਈਆਂ ਸ਼ੁਰੂ ਹੋ ਚੁੱਕੀਆਂ ਨੇ। ਐਕਸਕਲੂਸਿਵ ਜਾਣਕਾਰੀ ਹੈ, ਸੁਪਰ ਐਕਸਕਲੂਸਿਵ ਜਾਣਕਾਰੀ ਹੈ। ਕਾਂਗਰਸ ਦੀ ਰਣਨੀਤੀ ਕੀ ਹੈ ਤੇ ਕਾਂਗਰਸ ਦੀ ਹਾਈ ਕਮਾਨ ਦੇ ਕੋਲੇ ਕੀ ਰਿਪੋਰਟਾਂ ਨੇ ਤੇ ਉਹ ਕੀ ਕਰਨ ਬਾਰੇ ਸੋਚ ਰਹੀ ਹੈ, ਇਹਦੇ ਬਾਰੇ ਅਹਿਮ ਸੂਤਰਾਂ ਤੋਂ ਵੱਡੀ ਜਾਣਕਾਰੀ ਲੈ ਕੇ ਆਏ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਮੇਂ ਸਿਰ ਅੱਪੜਦੇ ਰਹਿਣ। ਖਬਰ ਕੁਝ ਇਸ ਤਰ੍ਹਾਂ ਹੈ ਕਿ ਕਾਂਗਰਸ ਹਾਈ ਕਮਾਨ ਪੰਜਾਬ ਨੂੰ ਲੈ ਕੇ ਆਪਣੀ ਸਥਿਤੀ ਕਲੀਅਰ ਕਰਨ ਦੇ ਨੇੜੇ ਜਾ ਪਹੁੰਚੀ ਹੈ। ਜਿਹੜਾ ਧੂੰਆਂ, ਜਿਹੜੀ ਗਰਦ ਉੱਠੀ ਸੀ, ਉਹਨੂੰ ਹੁਣ ਥੱਲੇ ਬਿਠਾਉਣ ਦੀ ਤਿਆਰੀ ਕਾਂਗਰਸ ਹਾਈ ਕਮਾਨ ਨੇ ਕਰ ਲਈ ਹੈ। ਪਰ ਜਿਵੇਂ ਹੀ ਕਾਂਗਰਸ ਹਾਈ ਕਮਾਨ ਨੇ ਤਿਆਰੀ ਕੀਤੀ ਹੈ, ਪੰਜਾਬ ਦੇ ਅੰਦਰ ਸਿਆਸਤਾਂ ਦਾ ਦੌਰ ਤੇ ਸਾਜ਼ਿਸ਼ਾਂ ਦਾ ਦੌਰ ਚੱਲ ਪਿਆ ਹੈ। ਕਾਂਗਰਸ ਹਾਈ ਕਮਾਨ ਦੇ ਕੋਲੇ ਬਕਾਇਦਾ ਰਿਪੋਰਟਾਂ ਗਈਆਂ ਨੇ, ਕਿਹੜੇ ਆਗੂ ਦੀ ਰਿਪੋਰਟ ਗਈ ਹੈ ਤੇ ਉਹਨੂੰ ਹਾਈ ਕਮਾਨ ਕੀ ਕਰਨ ਜਾ ਰਹੀ ਹੈ, ਇਹ ਤੁਹਾਨੂੰ ਹੁਣ ਮੈਂ ਖੋਲ ਕੇ ਦੱਸਦਾ। ਦਰਅਸਲ ਲੰਬੇ ਸਮੇਂ ਤੋਂ ਚਰਚਾ ਚੱਲ ਰਹੀ ਹੈ ਕਿ ਕਾਂਗਰਸ ਦਾ ਪ੍ਰਧਾਨ ਬਦਲਿਆ ਜਾਣਾ ਹੈ। ਇਸ ਨੂੰ ਲੈ ਕੇ ਅਹਿਮ ਜਾਣਕਾਰੀ ਹੈ। ਕਾਂਗਰਸ ਦਾ ਪ੍ਰਧਾਨ ਤਾਂ ਬਦਲਿਆ ਜਾਣਾ ਹੈ, ਇਹ ਚਰਚਾ ਅੱਜ ਨਹੀਂ ਛੇ ਮਹੀਨੇ ਪਹਿਲਾਂ ਸ਼ੁਰੂ ਹੋ ਗਈ ਸੀ, ਉਦੋਂ ਵੀ ਪਹਿਲਾਂ। ਕਾਂਗਰਸ ਦੇ ਕੋਲੇ ਆਪਸ਼ਨ ਕੀ ਨੇ, ਇਸ ਤੇ ਜ਼ਿਆਦਾ ਚਰਚਾ ਸੀ। ਕੋਈ ਕਹਿੰਦਾ ਸੀ ਹਿੰਦੂ ਚਿਹਰੇ ਨੂੰ ਬਣਾਇਆ ਜਾਵੇ, ਦਲਿਤ ਨੂੰ ਬਣਾਇਆ ਜਾਵੇ, ਜੱਟ ਸਿੱਖ ਨੂੰ ਬਣਾਇਆ ਜਾਵੇ। ਇਹ ਸਾਰੀਆਂ ਕੈਲਕੂਲੇਸ਼ਨਾਂ ਤੇ ਕੰਮ ਹੋ ਚੁੱਕਿਆ ਸੀ। ਫਿਰ ਇਹ ਕੈਲਕੂਲੇਸ਼ਨਾਂ ਬੰਦ ਕਰ ਦਿੱਤੀਆਂ ਗਈਆਂ ਹਾਈ ਕਮਾਂਡ ਦੇ ਵੱਲੋਂ। ਹਾਈ ਕਮਾਂਡ ਚਾਹੁੰਦੀ ਹੈ ਕਿ ਉਸ ਆਗੂ ਨੂੰ ਬਣਾਇਆ ਜਾਵੇ ਜਿਹੜਾ ਕਿਸੇ ਧੜੇ ਚੋਂ ਨਾ ਹੋਵੇ ਤੇ ਉਹਦੀ ਪੈਨ ਪੰਜਾਬ ਅਪੀਲ ਹੋਵੇ, ਇਹ ਚੀਜ਼ ਦੇਖੀ ਕਿਸੇ ਧਾਕੜ ਹੋਵੇ। ਉਹਦਾ ਰੰਗ ਕੀ ਹੈ, ਉਹਦੀ ਨਸਲ ਕੀ ਹੈ, ਉਹ ਉਹਦਾ ਧਰਮ ਕੀ ਹੈ, ਉਹਦੀ ਜਾਤ ਕੀ ਹੈ, ਇਹ ਮਾਇਨੇ ਨਹੀਂ ਰੱਖੇਗਾ। ਇਸ ਕਰਕੇ ਚਰਚਾ ਚੱਲ ਰਹੀ ਸੀ। ਕਾਂਗਰਸ ਨੂੰ ਲੈ ਕੇ ਅਹਿਮ ਸੂਤਰ ਜਾਣਕਾਰੀ ਦੇ ਰਿਹਾ ਕਿ ਰਾਜਾ ਵੜਿੰਗ ਇਸ ਸਮੇਂ ਹਾਈ ਕਮਾਂਡ ਜਾਂ ਕਾਂਗਰਸ ਦੀ ਮਜਬੂਰੀ ਬਣ ਚੁੱਕੇ ਨੇ। ਉਹਨਾਂ ਦੀ ਥਾਂ ਤੇ ਫਿਲਹਾਲ ਉਹਨਾਂ ਨੂੰ ਕੋਈ, ਜਾਣੀ ਕਿ ਇਹ ਨਹੀਂ ਹੈ ਕਿ ਰਾਜਾ ਵੜਿੰਗ ਬਹੁਤ ਵੱਡੇ ਲੀਡਰ ਨੇ, ਜਾਣੀ ਕਿ ਵੀ ਉਹਨਾਂ ਦੇ ਕੱਦ ਦਾ ਕੋਈ ਹੋਰ ਲੀਡਰ ਨਹੀਂ ਹੈ, ਪਰ ਮਸਲਾ ਇਹ ਹੈ ਕਿ ਕਿਹਨੂੰ ਦਿੱਤਾ ਜਾਵੇ, ਕਿਉਂਕਿ ਕਾਂਗਰਸ 'ਚ ਪ੍ਰਧਾਨਗੀ ਦੇ ਅਹੁਦੇ ਵਾਲਾ ਅਨਾਰ ਤਾਂ ਇੱਕੋ ਹੀ ਹੈ, ਖਾਣ ਵਾਲੇ ਜਿਹੜੇ ਨੇ ਉਹ ਕਈ ਜਾਣੇ ਬਿਮਾਰ ਨੇ, ਸਾਰਾ ਟੱਬਰ ਹੀ ਬਿਮਾਰ ਹੈ ਕਹਿ ਲਈਏ। ਤਾਂ ਇਸ ਕਰਕੇ ਕਿਹਨੂੰ ਬਣਾਇਆ ਜਾਵੇ, ਇਸ ਨੂੰ ਲੈ ਕੇ ਚਰਚਾ ਚੱਲ ਰਹੀ ਸੀ। ਹੁਣ ਇਹ ਸਪਸ਼ਟ ਹੋ ਚੁੱਕਿਆ ਹੈ ਕਿ ਆਉਂਦੇ ਦਿਨਾਂ 'ਚ ਆਉਂਦੇ ਕੁਝ ਸਮੇਂ 'ਚ, ਦਿਨਾਂ ਦਾ ਮਤਲਬ ਇਹ ਨਹੀਂ ਕਿ ਦੋ ਚਾਰ ਦਿਨਾਂ 'ਚ, ਆਉਂਦੇ ਅਗਲੇ ਮਹੀਨੇ ਦੋ ਮਹੀਨਿਆਂ ਤੱਕ ਕਾਂਗਰਸ ਹਾਈ ਕਮਾਂਡ ਵੱਡਾ ਪਟਾਕਾ ਪਾਉਣ ਜਾ ਰਹੀ ਹੈ। ਕਾਂਗਰਸ ਹਾਈ ਕਮਾਂਡ ਨੇ ਰਿਪੋਰਟਾਂ ਮੰਗਾ ਲਈਆਂ ਨੇ। ਰਿਪੋਰਟਾਂ ਦੇ ਵਿੱਚ ਕੀ ਆਇਆ, ਇਸ ਨੂੰ ਲੈ ਕੇ ਬੜੀ ਅਹਿਮ ਜਾਣਕਾਰੀ ਹੈ। ਕਾਂਗਰਸ ਰਾਜਾ ਵੜਿੰਗ ਨੂੰ ਕਾਂਗਰਸ ਹਾਈ ਕਮਾਂਡ ਬਦਲਣਾ ਚਾਹੁੰਦੀ ਹੈ। ਮੈਂ ਪਹਿਲਾਂ ਦੱਸਿਆ ਕਿ ਰਾਜਾ ਵੜਿੰਗ ਕਾਂਗਰਸ ਦੀ ਮਜਬੂਰੀ ਨੇਗੇ, ਉਹਨਾਂ ਨੂੰ ਕਿਸੇ ਸ਼ੌਂਕ ਦੇ ਤਹਿਤ ਜਾਂ ਉਹਨਾਂ ਦੀ ਬਹੁਤ ਉਪਲਬਧੀ ਹੈ, ਕੋਈ ਕੱਦੂ 'ਚ ਤੀਰ ਮਾਰਿਆ ਵਾਲੀ ਸਥਿਤੀ 'ਚ ਨਹੀਂ, ਇਸ ਕਰਕੇ ਤਾਂ ਉਹਨਾਂ ਨੂੰ ਰੱਖਿਆ ਹੋਇਆ, ਇਹ ਕੋਈ ਸਥਿਤੀ ਨਹੀਂ। ਉਹਨਾਂ ਨੂੰ ਬਦਲਿਆ ਜਾਣਾ ਇਹ ਤੈਅ ਹੋ ਚੁੱਕਿਆ ਹੈ। ਅੱਜ ਬਦਲੇ ਜਾਣ, ਕੱਲ੍ਹ ਨੂੰ ਬਦਲੇ ਜਾਣ, ਭਲਕੇ ਬਦਲੇ ਜਾਣ, ਪਰਸੋਂ ਬਦਲੇ ਜਾਣ, ਉਹਨਾਂ ਦਾ ਬਦਲਣਾ ਤੈਅ ਹੈ। ਹੁਣ ਸਵਾਲ ਇਹ ਹੈ ਕਿ ਕਿਹਨੂੰ ਬਣਾਇਆ ਜਾਵੇ। ਜੋ ਮੇਰੇ ਸੋਰਸ ਦੱਸਦੇ ਆ, ਮੇਰੇ ਸੂਤਰ ਜੋ ਜਾਣਕਾਰੀ ਦਿੰਦੇ ਆ, ਉਹਨਾਂ ਦੇ ਵਿੱਚ ਇਹ ਹੈ ਕਿ ਚੰਨੀ ਦੀ ਲੋਕਪ੍ਰਿਯਤਾ ਤੋਂ, ਚੰਨੀ ਦੀ ਪੈਨ ਪੰਜਾਬ ਅਪੀਲ ਤੋਂ ਜਾਣੂ ਹੈ ਹਾਈ ਕਮਾਂਡ। ਰਾਹੁਲ ਗਾਂਧੀ, ਖੜਗੇ, ਸੋਨੀਆ ਗਾਂਧੀ ਨੂੰ ਇਸ ਬਾਰੇ ਪਤਾ ਹੈ ਕਿ ਚੰਨੀ ਦੀ ਕੀ ਪੋਜੀਸ਼ਨ ਹੈ। ਚੰਨੀ ਬਾਰੇ ਕਿਹਾ ਜਾਂਦਾ ਹੈ ਕਿ ਇੱਕ ਇਹ ਵੀ ਚੀਜ਼ ਹੈ ਕਿ ਜਿਹੜੇ ਹਲਕਾ ਲੈਵਲ ਤੇ ਬੰਦੇ ਨੇ, ਜਿਨ੍ਹਾਂ ਨੇ ਚੋਣ ਲੜਨੀ ਹੈ, ਜਿਹੜੇ ਲੋਕ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ, ਉਹ ਚੰਨੀ ਨੂੰ ਸੀਐਮ ਦਾ ਚਿਹਰਾ ਬਣਾਉਣ ਦੇ ਲਈ ਕਾਹਲੇ ਨੇ। ਇਹ ਗੱਲ ਉੱਪਰ ਤੱਕ ਗਈ ਹੋਈ ਹੈ। ਇਹੀ ਗੱਲ ਰੜਕ ਰਹੀ ਹੈ ਦੂਜੇ ਧੜੇ ਨੂੰ। ਦੂਜੇ ਧੜੇ ਦੇ ਵਿੱਚ ਸੁਭਾਵਿਕ ਜਿਹੀ ਗੱਲ ਹੈ ਕਿ ਪਹਿਲਾ ਨਾਂ ਆਉਂਦਾ ਹੈ ਰਾਜਾ ਵੜਿੰਗ ਦਾ, ਫਿਰ ਪ੍ਰਤਾਪ ਬਾਜਵਾ ਦਾ, ਸੁੱਖੀ ਰੰਧਾਵਾ ਵੀ ਇਹਨਾਂ ਦੇ ਨਾਲ ਨਾਲ ਹੀ ਤੁਰਦੇ ਨਜ਼ਰ ਆਉਂਦੇ, ਤੇ ਜਾਂ ਇਹਨਾਂ ਦਾ ਸਾਰਾ ਧੜਾ ਹੈ। ਇਸ ਧੜੇ ਨੂੰ ਇਹ ਗੱਲ ਹਜ਼ਮ ਨਹੀਂ ਆ ਰਹੀ, ਇਸ ਕਰਕੇ ਚੰਨੀ ਦੇ ਖਿਲਾਫ ਇਹ ਧੜਾ ਘੜ ਰਿਹਾ ਸਾਜ਼ਿਸ਼ਾਂ। ਸਾਜ਼ਿਸ਼ ਵੀ ਬੜੀ, ਮੈਂ ਕਹਿ ਲਈਏ ਕਿ ਹੇਠਲੇ ਲੈਵਲ ਦੀ ਹੈ, ਇਹੋ ਜਿਹੇ ਆਗੂਆਂ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ। ਖੈਰ, ਕੀ ਸਾਜ਼ਿਸ਼ ਹੈ? ਸਾਜ਼ਿਸ਼ ਹੈ, ਤੁਹਾਨੂੰ ਪਤਾ ਹੈ ਕਿ ਚੰਨੀ ਦਲਿਤ ਪਰਿਵਾਰ ਨਾਲ ਸੰਬੰਧਿਤ ਨੇ, ਤੇ ਚੰਨੀ ਦਲਿਤ ਬਰਾਦਰੀ ਚੋਂ ਵੀ ਖਾਸ ਕਰਕੇ ਰਵਿਦਾਸੀਆ ਬਰਾਦਰੀ ਨਾਲ ਸੰਬੰਧਿਤ ਨੇ। ਹੁਣ ਇਹ ਆਗੂ ਕਹਿ ਰਹੇ ਨੇ ਕਾਂਗਰਸ ਹਾਈ ਕਮਾਂਡ ਨੂੰ ਜਾ ਕੇ, ਜੀ ਜਿਹੜੇ ਚੰਨੀ ਦੀ ਤੁਸੀਂ ਗੱਲ ਕਰਦੇ ਹੋ ਉਹਦੀ ਤਾਂ ਬਰਾਦਰੀ ਉਹ ਬਹੁਤ ਛੋਟੀ ਹੈ, ਉਹਦਾ ਤਾਂ ਮਹਿਜ ਕੁਛ ਕੁ ਪਰਸੈਂਟ ਵੋਟ ਹੀ ਹੈ, ਜਾਣੀ ਕਿ ਰਵਿਦਾਸੀਆ। ਇਸ ਤੋਂ ਬਿਨਾਂ ਵੀ ਬਹੁਤ ਦਲਿਤਾਂ ਦੀਆਂ ਬਰਾਦਰੀਆਂ ਨੇਗੀਆਂ, ਜਿਹਦੇ ਵਿੱਚ ਵਾਲਮੀਕੀ ਨੇ, ਕਬੀਰ ਪੰਥੀ, ਯਾਨੀ ਕਿ ਕਾਫੀ ਆ, ਆਦਿ ਧਰਮੀ ਨੇ ਵੀ ਬਹੁਤ ਸਾਰੇ ਨੇ, ਬਹੁਤ ਸਾਰੀਆਂ ਨੇ। ਇਹ ਕੰਨ ਜਾ ਕੇ ਭਰੇ ਜਾ ਰਹੇ ਨੇ ਦਿੱਲੀ ਇਸ ਧੜੇ ਦੇ ਵੱਲੋਂ। ਇਹ ਧੜਾ ਪੂਰੀ ਲੌਬਿੰਗ ਕਰ ਰਿਹਾ ਇਸ ਮਾਮਲੇ ਦੇ ਉੱਤੇ। ਪਰ ਮੈਂ ਇਸ ਤੇ ਅੱਗੇ ਜਾ ਕੇ ਗੱਲ ਕਰੂੰਗਾ ਕਿ ਇਹਦੇ ਵਿੱਚ ਸੱਚਾਈ ਕਿੰਨੀ ਕੁ ਹੈ, ਕਿ ਕੰਨ ਜਿਹੜੇ ਆ ਉਹ ਸਹੀ ਭਰੇ ਜਾ ਰਹੇ ਆ ਜਾਂ ਗਲਤ ਭਰੇ ਜਾ ਰਹੇ ਆ। ਇਹਦੀ ਆਪਾਂ ਪੁਣਛਾਣ ਅੱਗੇ ਜਾ ਕੇ ਕਰਦੇ ਆ। ਪਹਿਲਾਂ ਮੈਂ ਤੁਹਾਨੂੰ ਸਾਰੀ ਖਬਰ ਦੇ ਦਾਂ। ਚੰਨੀ ਦੇ ਬਾਰੇ ਇਹ ਸਾਜ਼ਿਸ਼ ਚੱਲ ਰਹੀ ਹੈ। ਮੇਰੇ ਸੋਰਸਸ ਕਲੇਮ ਕਰਦੇ ਆ ਕਿ ਹੇਠਲੇ ਪੱਧਰ ਤੇ ਚੰਨੀ ਦੀ ਡਿਮਾਂਡ ਕਾਫੀ ਜ਼ਿਆਦਾ ਹੈ, ਵੀ ਹਰ ਜਿਹੜਾ ਬੰਦਾ ਚੋਣ ਲੜਨਾ ਵੀ ਚਾਹੁੰਦਾ ਤੇ ਜਿੱਤਣਾ ਵੀ ਚਾਹੁੰਦਾ, ਜਿਹੜਾ ਮੰਨਦਾ ਕਿ ਚੋਣ ਜਿੱਤੀ ਹੀ ਤਾਂ ਜਾ ਸਕਦੀ ਹੈ ਕਿ ਜੇ ਚੰਨੀ ਹੋਊਗਾ। ਉਹਨਾਂ ਦਾ ਇਹ ਮੰਨਣਾ ਕਿ ਜਿਵੇਂ ਭਗਵੰਤ ਮਾਨ ਦਾ ਕਰੇਜ਼ ਚੱਲਿਆ ਸੀ, ਖੈਰ ਉਹਨਾਂ ਨਾ ਚੱਲੇ, ਪਰ ਇੰਨਾ ਜ਼ਰੂਰ ਚੱਲ ਜਾਏਗਾ ਕਿ ਸਾਡੀ ਸੀਟ ਨਿਕਲ ਜੂਗੀ ਤੇ ਅਸੀਂ ਸਰਕਾਰ ਦੇ ਵਿੱਚ ਹੋਵਾਂਗੇ। ਇਹ ਤਾਣੀ ਜਿਹੜੀ ਹੈ ਇਹ ਥੱਲੇ ਬੁਣੀ ਜਾ ਰਹੀ ਹੈ ਤੇ ਇਸ ਗੱਲ ਤੋਂ ਹਾਈ ਕਮਾਂਡ ਵੀ ਨੂੰ ਵੀ ਜਾਣਕਾਰੀ ਹੈ। ਹੁਣ ਹਾਈ ਕਮਾਂਡ ਨੂੰ ਜਦੋਂ ਇਹ ਪਤਾ ਹੈ, ਚੰਨੀ ਦੀ ਲੋਕਪ੍ਰਿਯਤਾ ਬਾਰੇ ਪਤਾ ਹੈ, ਚੰਨੀ ਦੇ ਜਿਹੜਾ ਅਸਰ ਹੈ ਉਹ ਪਤਾ। ਦੇਖੋ, ਚੰਨੀ ਦੀ ਪੈਨ ਪੰਜਾਬ ਅਪੀਲ ਤਾਂ ਹੈ, ਚੰਨੀ ਇੱਥੋਂ ਇੱਕ ਗੱਲ ਕਹਿੰਦਾ ਤਾਂ ਸਾਰੇ ਪੰਜਾਬ 'ਚ ਉਹਦਾ ਅਸਰ ਜਾਂਦਾ ਹੈ। ਚੰਨੀ ਨੂੰ ਕਿਸੇ ਜੇ ਅੱਜ ਦੇ ਡੇਟ ਦੇ ਵਿੱਚ ਦੇਖਿਆ ਜਾਵੇ, ਦੋ ਤਿੰਨ ਆਗੂ ਨੇ ਜਿਨ੍ਹਾਂ ਨੂੰ ਪੰਜਾਬ ਪੱਧਰ ਤੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਉਹਦੇ 'ਚ ਕਾਂਗਰਸ ਦੇ, ਉਹਦੇ 'ਚ ਚੰਨੀ, ਸੁੱਖੀ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ, ਕੁਛ ਹੱਦ ਤੱਕ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ, ਬਾਕੀ ਵੀ ਹੈ ਨੇ ਰਾਣਾ ਗੁਰਜੀਤ, ਜਿਵੇਂ ਇਹ ਕੁਛ ਕੁ ਆਗੂ ਨੇ ਜਿਨ੍ਹਾਂ ਨੂੰ ਪੈਨ ਪੰਜਾਬ ਪਸੰਦ ਕੀਤਾ ਜਾਂਦਾ ਜਾਂ ਦੇਖਿਆ ਜਾਂਦਾ, ਤੇ ਚੰਨੀ ਉਹਨਾਂ ਦੇ ਵਿੱਚ ਸਿਖਰ ਤੇ ਨੇ। ਹੁਣ ਇੱਕ ਹੋਰ ਸਾਜ਼ਿਸ਼ ਚੱਲ ਰਹੀ ਹੈ ਕਿ ਚੰਨੀ ਦਾ ਰਾਹ ਕਿਵੇਂ ਰੋਕਿਆ ਜਾਵੇ, ਉਹਦੇ ਲਈ ਕੁਛ ਚੈਨਲ ਪ੍ਰੋਪੇਗੈਂਡਾ ਵੀ ਕਰ ਰਹੇ ਨੇਗੇ, ਉਹਦੇ ਬਾਰੇ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ। ਚੰਨੀ ਦੇ ਬਾਰੇ ਜੋ ਚਲਾਇਆ ਗਿਆ, ਦੱਸਿਆ ਜਾ ਰਿਹਾ ਹੈ ਕਿ ਇਹਦੀ ਜੀ ਜਿਹੜੀ ਰਵਿਦਾਸੀਆ ਬਰਾਦਰੀ ਹੈ ਉਹ ਤਾਂ ਕੁਛ ਕੁ ਹਿੱਸਿਆਂ 'ਚ ਹੀ ਹੈ, ਉਹਦਾ ਕੋਈ ਐਡਾ ਅਸਰ ਨਹੀਂ। ਇਹ ਗੱਲ ਆਪਣੀ ਥਾਂ ਤੇ ਠੀਕ ਹੋ ਸਕਦੀ ਹੈ, ਪਰ ਜਿਹੜੀ ਅੱਗੇ ਜਾ ਕੇ ਤੁਹਾਨੂੰ ਮੈਂ ਗੱਲ ਸਮਝਾਉਣੀ ਚਾਹੂੰ ਚਾਹੁੰਦਾ ਉਹ ਮੈਂ ਤੁਹਾਨੂੰ ਅੱਗੇ ਸਮਝਾਉਣਾ। ਕਾਂਗਰਸ ਦੇ ਵਿੱਚ ਕਾਂਗਰਸ ਹਾਈ ਕਮਾਂਡ ਇਹ ਵੀ ਚਾਹੁੰਦੀ ਹੈ ਕਿ ਖਲਾਰਾ ਵੀ ਨਾ ਪਾ ਲਿਆ ਜਾਵੇ, ਚੰਨੀ ਵਾਲੇ ਮਸਲੇ ਤੇ ਖਲਾਰਾ ਪੈ ਸਕਦਾ ਹੈ, ਸਾਜ਼ਿਸ਼ਾਂ ਜੇ ਹੁਣੀ ਚੱਲ ਰਹੀਆਂ ਨੇ ਤਾਂ ਅੱਗੇ ਜਾ ਕੇ ਕਿੱਡੀਆਂ ਚੱਲ ਸਕਦੀਆਂ ਨੇ। ਇਸ ਕਰਕੇ ਕਾਂਗਰਸ ਹਾਈ ਕਮਾਂਡ ਚਾਹੁੰਦੀ ਹੈ ਕਿ ਜੇ ਤਾਂ ਸੀਐਮ ਦਾ ਚਿਹਰਾ ਐਲਾਨਣਾ ਹੈ ਫਿਰ ਤਾਂ ਛੇ ਕੁ ਮਹੀਨੇ ਪਹਿਲਾਂ ਐਲਾਨ ਦਿੱਤਾ ਜਾਊਗਾ, ਜਾਂ ਕੁਝ ਮਹੀਨੇ ਪਹਿਲਾਂ, ਕਹਿ ਲਈਏ ਕਿ ਦੋ ਤਿੰਨ ਮਹੀਨੇ ਪਹਿਲਾਂ ਜਾਂ ਪੰਦਰਾਂ ਦਿਨ ਪਹਿਲਾਂ ਵੋਟਾਂ ਤੋਂ ਇਹ ਕੰਮ ਕੀਤਾ ਜਾਊਗਾ। ਜੇ ਸੀਐਮ ਦਾ ਚਿਹਰਾ ਐਲਾਨ ਕੇ ਨਹੀਂ ਚੱਲਣਾ ਤਾਂ ਪ੍ਰਧਾਨ ਫਿਰ ਚੰਨੀ ਨੂੰ ਬਣਾਇਆ ਜਾਊਗਾ। ਇਹ ਸਥਿਤੀ ਬਣ ਚੁੱਕੀ ਹੈ। ਕਾਂਗਰਸ ਦੇ ਬਹੁਤ ਅਹਿਮ ਜਿਹੜੇ ਹਲਕੇ ਨੇ ਜਿਨ੍ਹਾਂ ਨਾਲ ਮੇਰੀ ਗੱਲ ਹੋਈ ਹੈ, ਉਹ ਇਹ ਕਹਿੰਦੇ ਆ ਕਿ ਜਿਹੜਾ ਇਹ ਇਹ ਹੋਣਾ ਹੈ, ਇਹ ਤੈਅ ਕਰ ਲਿਆ ਗਿਆ, ਇਹਦੇ ਵਿੱਚ ਉੱਨੀ ਇੱਕੀ ਕੋਈ ਹੱਦ ਤੱਕ ਹੋ ਸਕਦੀ ਹੈ, ਨਹੀਂ ਤਾਂ ਮੁਸ਼ਕਲ ਹੈ। ਥੱਲੜਲੇ ਕਾਂਗਰਸੀ ਉੱਪਰਲੇ ਕਾਂਗਰਸੀਆਂ ਦੀ ਲੜਾਈ ਤੋਂ ਬਹੁਤ ਦੁਖੀ ਨੇ। ਵਾਰਡ ਪੱਧਰ ਤੋਂ ਲੈ ਲਈਏ, ਬੂਥ ਪੱਧਰ ਤੋਂ ਲੈ ਲਈਏ, ਹਲਕੇ ਤੱਕ ਜਿਨ੍ਹਾਂ ਨੇ ਚੋਣਾਂ ਲੜਨੀਆਂ ਨੇ, ਜਿਹੜੇ ਤਿਆਰੀ ਕਰ ਰਹੇ ਨੇ, ਉਹ ਇਸ ਲੜਾਈ ਤੋਂ ਬਹੁਤ ਦੁਖੀ ਨੇ। ਹਾਲਾਂਕਿ ਉਹ ਕਿਸੇ ਵੀ ਧੜੇ 'ਚ ਹੋਣ, ਕਿਸੇ ਵੀ ਧੜੇ 'ਚ ਹੋਣ, ਪਰ ਇਹ ਉੱਪਰਲੀ ਲੜਾਈ ਨੂੰ ਲੈ ਕੇ ਚਿੰਤਤ ਨੇ। ਇਸ ਗੱਲ ਨੂੰ ਲੈ ਕੇ ਕਾਫੀ ਮਾਹੌਲ ਭਖਿਆ ਹੋਇਆ ਹੈ। ਹੁਣ ਚੰਨੀ, ਵੜਿੰਗ, ਬਾਜਵਾ, ਰੰਧਾਵਾ, ਰਾਣਾ, ਆਸ਼ੂ, ਜੋ ਵੀ ਜਿੰਨੇ ਕੁ ਵੀ ਧੜੇ ਨੇ, ਇਹ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਹਿਲੇ ਹੱਲੇ ਕਿ ਮੰਨ ਜੋ। ਫਿਰ ਜਿਹੜੀਆਂ ਰਿਪੋਰਟਾਂ ਕਾਂਗਰਸ ਹਾਈ ਕਮਾਂਡ ਕੋਲ ਨੇ ਉਹ ਵੀ ਦਿਖਾਈਆਂ ਜਾ ਰਹੀਆਂ ਨੇ।
ਕਾਂਗਰਸ ਹਾਈ ਕਮਾਨ ਨਾਲ ਮੇਰੇ ਅਹਿਮ ਸੋਰਸ ਦੀ ਮੁਲਾਕਾਤ ਜਿਹੜੀ ਹੈ ਉਹ ਹੋਣੀ ਸੀ, ਕਿਸੇ ਕਾਰਨ ਕਰਕੇ ਨਹੀਂ ਹੋ ਸਕੀ। ਉਹਦੇ ਬਾਰੇ ਵੀ ਐਕਸਕਲੂਸਿਵ ਜਾਣਕਾਰੀ ਕੁਝ ਦਿਨਾਂ 'ਚ ਤੁਹਾਨੂੰ ਦਊਂਗਾ। ਹੁਣ ਆਪਾਂ ਚੱਲਦੇ ਹਾਂ ਇਸ ਚੀਜ਼ ਦੇ ਉੱਤੇ ਕਿ ਚੰਨੀ ਦਾ ਰਾਹ ਰੋਕਣ ਦੇ ਲਈ ਜਿਹੜਾ ਤਰੀਕਾ ਵਰਤਿਆ ਜਾ ਰਿਹਾ ਉਹ ਕਿੰਨਾ ਕੁ ਸਹੀ ਹੈ ਜਾਂ ਗਲਤ ਹੈ, ਉਹਦੇ ਵਿੱਚ ਤੱਥ ਕੀ ਨੇ। ਸਾਡੇ ਪੰਜਾਬ 'ਚ ਕੀ ਹੁੰਦਾ ਕਿ ਮੁੱਦਾ ਬਣਾ ਲਓ ਜੀ, ਐਂ ਕਹਿ ਦਿੰਨੇ ਆਪਾਂ, ਪਿੰਡਾਂ ਦੇ ਵਿੱਚ ਵੀ ਹੁੰਦਾ ਇਹ ਤਾਂ ਐਂ ਹੈ, ਇਹਦਾ ਤਾਂ ਇੰਨਾ ਕੀ ਬਸ ਇਹਨੂੰ ਕੌਣ ਪੁੱਛਦਾ ਹੈ ਵਾਲੀ ਸਥਿਤੀ ਹੁੰਦੀ ਹੈ। ਉਹੀ ਸਥਿਤੀ ਇਹ ਖਾਸ ਕਰਕੇ ਜੱਟ ਬਰਾਦਰੀ 'ਚ ਇਹ ਬਹੁਤ ਜ਼ਿਆਦਾ ਹੈ ਇਸ ਤਰ੍ਹਾਂ ਦੀ ਸਥਿਤੀ। ਤੁਹਾਨੂੰ ਯਾਦ ਹੋਵੇਗਾ ਦੋ ਹਜ਼ਾਰ ਸਤਾਰਾਂ ਦੇ ਨਤੀਜੇ। ਜੇ ਦੋ ਹਜ਼ਾਰ ਸਤਾਰਾਂ ਦੇ ਨਤੀਜੇ ਕੱਢ ਕੇ ਦੇਖੋ ਤਾਂ ਉਹਦੇ ਵਿੱਚ ਕਾਂਗਰਸ ਕੋਲੇ ਬਹੁਤੀਆਂ ਸੀਟਾਂ ਉਹ ਆਈਆਂ ਜਿਹੜੀਆਂ ਅਨੁਸੂਚਿਤ ਜਾਤੀਆਂ ਦੇ ਲਈ ਰਾਖਵੀਆਂ ਸੀ, ਯਾਨੀ ਕਿ ਐਸਸੀ ਸ਼ਡਿਊਲ ਕਾਸਟ ਕਾਸਟ ਦੇ ਰਿਜ਼ਰਵ ਸੀਟਾਂ ਸੀਗੀਆਂ। ਬੇਸ਼ੱਕ ਚੰਨੀ ਆਪਣੀ ਸੀਟਾਂ ਦੋਵੇਂ ਹਾਰ ਗਏ, ਪਰ ਉਹ ਸੀਟਾਂ ਜ਼ਿਆਦਾਤਰ ਦੁਆਬੇ 'ਚ ਆਈਆਂ। ਦੁਆਬੇ ਦੇ ਵਿੱਚ ਵੀ ਤੁਸੀਂ ਫਿਲੌਰ ਦੇਖ ਲਓ, ਤੁਸੀਂ ਆਦਮਪੁਰ ਦੇਖ ਲਓ, ਤੁਸੀਂ ਜਲੰਧਰ ਛਾਉਣੀ ਦੇਖ ਲਓ, ਸ਼ਾਹਕੋਟ ਦੇਖ ਲਓ, ਰਾਣਾ ਗੁਰਜੀਤ ਵਾਲੀ ਸੀਟ ਦੇਖ ਲਓ, ਇਹ ਉਹ ਸੀਟਾਂ ਆਈਆਂ। ਦੀਨਾਨਗਰ ਦੇਖ ਲਓ, ਜਿਹੜੀਆਂ ਸੀਟਾਂ ਛੇ ਸੀਟਾਂ ਇਹ ਬਣਦੀਆਂ ਨੇਗੀਆਂ ਜਿਹੜੀਆਂ ਕਾਂਗਰਸ ਕੋਲੇ ਹੁਣ ਸੀਟਾਂ ਨੇ, ਉਹਨਾਂ ਦੇ ਵਿੱਚੋਂ ਮੈਂ ਜਿਹੜੀਆਂ ਗਿਣੀਆਂ ਨੇਗੀਆਂ। ਇਹ ਸੀਟਾਂ ਦੇ ਵਿੱਚ ਜਿਸ ਖਾਸ ਕਰਕੇ ਫਿਲੌਰ ਦੇ ਅੰਦਰ ਮੰਨ ਲੈਂਦੇ ਆ, ਫਗਵਾੜਾ, ਮਾਫ ਕਰਨਾ ਫਗਵਾੜਾ, ਸੱਤ ਸੀਟਾਂ ਇਹ ਆਈਆਂ। ਤੇ ਇਹ ਸੀਟਾਂ ਉਹ ਨੇ ਜਿੱਥੇ ਰਵਿਦਾਸੀਆ ਬਰਾਦਰੀ ਦੇ ਨਾਲ ਨਾਲ ਦੂਜੀਆਂ ਬਰਾਦਰੀਆਂ ਵੀ ਵੱਸਦੀਆਂ ਨੇ, ਜਿਹ 'ਚ ਵਾਲਮੀਕੀ ਨੇ, ਕਬੀਰ ਪੰਥੀ ਨੇ, ਆਦਿ ਧਰਮੀ ਨੇ। ਦਲਿਤਾਂ ਨੂੰ ਜਾਤਾਂ 'ਚ ਵੰਡਣ ਦੀ ਜਿਹੜੀ ਕੋਸ਼ਿਸ਼ ਹੈ ਜਾਂ ਕਹਿ ਲਈਏ ਕਿ ਤਰੀਕਾ ਵਰਤਿਆ ਗਿਆ ਹੈ, ਇਹ ਤੋਂ ਸ਼ਾਇਦ ਇਹ ਕਾਂਗਰਸੀ ਜਾਣੂ ਨਹੀਂ ਜਾਂ ਫਿਰ ਅੱਖਾਂ ਮੀਟ ਰਹੇ ਨੇਗੇ, ਇੱਕ ਅਲੱਗਾ ਗੱਲ ਹੋ ਸਕਦੀ ਹੈ। ਪੰਜਾਬ ਦੇ ਦਲਿਤ ਨੇ ਚੰਦੀ ਚੰਨੀ ਦੇ ਪਿੱਛੇ ਚੱਲਣ ਦੀ ਜਾਂ ਚੰਨੀ ਦੇ ਪਿੱਛੇ ਜਾਣ ਦੀ ਇਹ ਚੀਜ਼ ਨਹੀਂ ਸੀ ਦੇਖੀ ਕਿ ਚੰਨੀ ਰਵਿਦਾਸੀ ਹੈ, ਵਾਲਮੀਕੀ। ਹਾਲਾਂਕਿ ਕੋਸ਼ਿਸ਼ ਹੋਈ ਸੀ ਉਸ ਸਮੇਂ ਜੰਡਿਆਲੇ ਵਾਲੇ ਡੈਨੀ ਹੋਰਾਂ ਦੇ ਰਾਹੀਂ ਕਰਨ ਦੀ, WhatsApp ਸੁਨੇਹੇ ਫਿਰ ਉਹ ਜਨਤਕ ਕਰਨ ਦੀ ਉਹ ਕੋਸ਼ਿਸ਼ ਹੋਈ ਸੀ ਕਿ ਵਾਲਮੀਕੀਆਂ ਨੂੰ ਐ ਨਹੀਂ ਕੀਤਾ ਜਾ ਰਿਹਾ। ਉਹ ਕੋਸ਼ਿਸ਼ ਬੜੀ ਸੂਖਮ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹਦੇ ਰਿਜ਼ਲਟ ਕੁਝ ਹੋਰ ਆਏ ਨਾ, ਉਹਦੇ ਨਤੀਜੇ ਜਮਾਂ ਹੀ ਡਿਫਰੈਂਟ ਆਏ। ਜਿੰਨੀ ਵੀ ਇਹ ਜਲੰਧਰ ਫਗਵਾੜ ਕਪੂਰਥਲੇ ਵਾਲੀ ਬੈਲਟ ਹੈ, ਇਹਦੇ ਵਿੱਚ ਵਾਲਮੀਕੀ, ਰਵਿਦਾਸੀ, ਇਹ ਬਾਕੀ ਸਾਰੀਆਂ ਬਰਾਦਰੀਆਂ ਬੈਠੀਆਂ ਨੇਗੀਆਂ, ਉਹ ਵਸਦੇ। ਉਹਨਾਂ ਦੀ ਕੌਨਸ਼ੀਅਸਨੈਸ ਜਿਹੜੀ ਆ, ਉਹਨਾਂ ਦੀ ਜਿਹੜੀ ਸੋਚਣ ਦੀ ਸ਼ਕਤੀ ਹੈ, ਉਹ ਬਾਕੀ ਪੰਜਾਬ ਦੇ ਦਲਿਤ ਨਾਲੋਂ ਵੱਖਰੀ ਤੇ ਅਗਾਂਹ ਵਧੂ ਹੈ। ਉਹ ਇਹ ਸੋਚਦੇ ਹੈ ਕਿ ਦਲਿਤ ਦਲਿਤ ਹੁੰਦਾ ਹੈ, ਦਲਿਤ ਚੇਤਨਾ ਦਾ ਉਹਨਾਂ ਦੇ ਵਿੱਚ ਅਸਰ ਹੈ, ਇਸ ਕਰਕੇ ਉੱਥੇ ਇਹ ਤਰੀਕਾ ਨਹੀਂ ਚੱਲਣਾ।
ਰਹੀ ਗੱਲ ਮਾਲਵੇ ਦੀ, ਮਾਲਵੇ ਦੇ ਵਿੱਚ ਤਾਂ ਹੈ ਹੀ ਰਵਿਦਾਸੀਆ ਬਰਾਦਰੀ ਦਲਿਤਾਂ ਦੇ ਅੰਦਰ ਜ਼ਿਆਦਾ ਹੈ। ਵਾਲਮੀਕੀ ਹਨ ਪਿੰਡਾਂ ਦੇ ਵਿੱਚ, ਜੇ ਰਵਿਦਾਸੀਆਂ ਦੇ ਦਸ ਘਰ ਨੇ ਤਾਂ ਵਾਲਮੀਕੀਆਂ ਦੇ ਜਿਹੜਾ ਉਹ ਘਰ ਉਹਦੇ ਅੱਧ ਚ ਵੀ ਆ ਜਾਂਦੇ ਨੇ ਕਈ ਪਿੰਡਾਂ 'ਚ। ਕਈ ਪਿੰਡਾਂ 'ਚ, ਖਾਸ ਕਰਕੇ ਮੁਕਤਸਰ ਵਗੈਰਾ 'ਚ ਵਾਲਮੀਕੀ ਭਾਈਚਾਰੇ ਦੀ ਜਿਹੜੀ ਵਸੋਂ ਕਾਫੀ ਹੈ, ਪਰ ਮਾਲਵੇ ਦੇ ਅੰਦਰ ਰਵਿਦਾਸੀਆ।